20 ਘੰਟੇ ਤੋਂ ਉੱਪਰ ਹੋ ਗਏ। ਮੋਹਾਲੀ ਦੇ ਵੱਖ-ਵੱਖ ਥਾਵਾਂ ਤੇ, ਭਾਵੇਂ ਉਹ ਇੰਡਸਟਰੀ ਦਾ ਏਰੀਆ ਹੋਵੇ, ਭਾਵੇਂ ਰਿਹਾਇਸ਼ੀ ਏਰੀਆ ਹੋਵੇ, ਭਾਵੇਂ ਕਮਰਸ਼ੀਅਲ ਏਰੀਆ ਹੋਵੇ, ਭਾਵੇਂ ਨਾਲ ਲੱਗਦੀਆਂ ਨਵੀਆਂ ਕਲੋਨੀਆਂ ਹੋਣ ਨਾਲ ਜਾਂ ਪੇਂਡੂ ਖੇਤਰ ਹੋਵੇ, ਉੱਥੇ ਬਿਜਲੀ ਹਾਲੇ ਤੱਕ ਨਹੀਂ ਆਈ। ਉਹਦੇ ਨਾਲ ਪਾਣੀ ਦੀ ਵੱਖਰੀ ਵੱਖਰੀ ਵੱਡੀ ਸਮੱਸਿਆ ਨਾਲ ਪੈਦਾ ਹੋ ਗਈ। ਅੱਜ ਸਾਰੀ ਰਾਤ ਲੋਕ ਪਰੇਸ਼ਾਨ ਰਹੇ ਨੇ, ਇੰਡਸਟਰੀ ਵਾਲੇ ਵੱਖਰੇ ਪਰੇਸ਼ਾਨ ਨੇ, ਕਾਰੋਬਾਰ ਚੱਲ ਨਹੀਂ ਰਹੇ। ਔਰ ਉਹਦੇ ਨਾਲ ਕੀ ਹੈ, ਮੋਹਾਲੀ 'ਚ ਜਿਹੜੇ ਲੋਕ ਬਜ਼ੁਰਗ ਨੇ, ਛੋਟੇ ਬੱਚਿਆਂ ਵਾਲੇ ਨੇ, ਉਹਨਾਂ ਨੂੰ ਮਜਬੂਰਨ ਕਈਆਂ ਨੂੰ ਚੰਡੀਗੜ੍ਹ ਦੇ ਹੋਟਲਾਂ 'ਚ ਜਾ ਕੇ ਰਹਿਣਾ ਪਿਆ ਜਾਂ ਚੰਡੀਗੜ੍ਹ ਦੇ ਰਿਸ਼ਤੇਦਾਰਾਂ ਕੋਲ ਜਾਣਾ ਪਿਆ। ਅੱਜ ਕੋਈ ਇਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਦੇ ਵਿੱਚ ਟੈਲੀਫੋਨ ਨੇ, ਕੋਈ ਇਹਨਾਂ ਦੀਆਂ ਲਾਈਨਾਂ ਨੇ, ਕੋਈ ਇਹਨਾਂ ਦੇ WhatsApp number ਜਿਹੜੇ ਆ ਕਰਦੇ ਨੇ, ਕੋਈ ਚੱਲ ਨਹੀਂ ਰਹੇ। ਸਾਰਾ ਸਿਸਟਮ ਇਹਨਾਂ ਦਾ ਜਿਹੜਾ ਫੇਲ ਹੋ ਗਿਆ, ਫਲਾਪ ਹੋ ਗਿਆ। ਔਰ ਸਟਾਫ ਦੀ ਭਾਰੀ ਕਮੀ। ਇਹਨਾਂ ਕੋਲ ਕੋਈ ਰਾਤ ਨੂੰ ਜੇ ਕਿਤੇ ਟਹਿਣੀ ਤੇ ਦਰਖਤ ਵੀ ਡਿੱਗ ਪਏ, ਉਹਦੇ ਵੱਢਣ ਵਾਸਤੇ ਕੋਈ ਇਹਨਾਂ ਕੋਲ ਜੁਗਾੜ ਨਹੀਂ, ਕੋਈ ਇਹਨਾਂ ਕੋਲ ਪੌੜੀ ਨਹੀਂ, ਕੋਈ ਇਹਨਾਂ ਕੋਲ ਸਿਸਟਮ ਨਹੀਂ। ਔਰ ਉਹਦੇ ਨਾਲ ਕੀ ਹੈ ਜੀ, ਮੋਹਾਲੀ ਜਿਹੜੀ ਆ ਉਹ ਅੱਜ ਬਿਜਲੀ ਦੀ ਵੱਡੀ ਗੰਭੀਰ ਸਮੱਸਿਆ ਕਰਕੇ ਸਾਰਾ ਸ਼ਹਿਰ ਪਰੇਸ਼ਾਨ ਆ। ਨਾਲ ਜਿਹੜਾ ਉਹ ਸੜਕਾਂ ਤੇ ਆਉਣ ਨੂੰ ਤਿਆਰ ਬੈਠੇ ਆ, ਕਿਉਂਕਿ ਇਹ ਗੱਲਾਂ ਬਹੁਤ ਕਰਦੇ ਨੇ। ਸਿਰਫ ਗੱਲਾਂ ਇਹਨਾਂ ਨੇ ਜਿਹੜੀਆਂ ਉਹ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਵਾਸਤੇ ਜਾਂ ਲੋਕਾਂ ਨੂੰ ਜਿਹੜੇ ਆ ਉਹਨਾਂ ਨੂੰ ਅਹੁਦੇ ਦੇਣ ਵਾਸਤੇ ਧਿਆਨ ਦਿੱਤਾ ਹੋਇਆ। ਗੱਲਾਂ ਕਰਦੇ ਨੇ, ਬੋਰਡ ਲਾ ਲਾ ਕੇ ਐਡਵਰਟਾਈਜ਼ਮੈਂਟ ਦੇ, 24 ਘੰਟੇ 300 ਯੂਨਿਟ ਫ੍ਰੀ। ਜਦੋਂ ਬਿਜਲੀ ਆਉਣੀ ਨਹੀਂ, ਫ੍ਰੀ ਤੇ ਆਪੇ ਹੋ ਗਈ ਵੀ 300 ਯੂਨਿਟ ਮੈਨੂੰ ਲੱਗਦਾ ਕਿ ਅੱਧੇ ਪੰਜਾਬ ਦੇ ਬਿੱਲ ਫ੍ਰੀ ਆਉਣਗੇ। ਉਹਦਾ ਕਾਰਨ ਇਹ ਆ ਵੀ ਸਿਰਫ ਇਹਨਾਂ ਗੱਲਾਂ ਕਰਕੇ ਲੋਕ ਜਿਹੜੇ ਆ ਉਹ ਹੁਣ ਨਹੀਂ ਇਹਨਾਂ ਨੂੰ ਮੰਨਣ ਨੂੰ ਤਿਆਰ। ਮੈਂ ਅੱਜ ਸਰਕਾਰ ਨੂੰ ਬੇਨਤੀ ਕਰਦਾ, ਬਿਜਲੀ ਮੰਤਰੀ ਈਟੀਓ ਹਰਭਜਨ ਸਿੰਘ ਜੀ ਨੂੰ, ਮੋਹਾਲੀ ਵਰਗੇ ਸ਼ਹਿਰ 'ਚ ਆਣ ਕੇ ਦੇਖੋ, ਇੱਥੇ ਲੋਕ ਦਰਬਾਰ ਲਾਓ, ਲੋਕਾਂ ਦੀਆਂ ਸਮੱਸਿਆਵਾਂ ਸੁਣੋ, ਤਾਂ ਪਤਾ ਲੱਗੇ ਅਸਲੀਅਤ ਤੁਹਾਡੀ ਕੀ ਆ। ਅੱਜ ਪੰਜਾਬ ਦੇ ਇਨਫਰਾਸਟ੍ਰਕਚਰ ਜਿਹੜਾ ਬਿਜਲੀ ਦਾ ਹੈਗਾ, ਕਿਉਂਕਿ ਓਵਰਲੋਡਡ ਹੋ ਗਿਆ, ਮੋਹਾਲੀ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਔਰ ਅੱਜ ਸਾਰਿਆਂ ਸੈਕਟਰਾਂ ਵਿੱਚ ਨਵੀਆਂ ਕੋਠੀਆਂ ਪੈ ਗਈਆਂ, ਨਵੇਂ ਮਾਲ ਬਣ ਗਏ, ਨਵੇਂ ਜਿਹੜੇ ਏਸੀ ਵੱਧ ਗਏ, ਉਹਦੇ ਨਾਲ ਸਾਰਾ ਇਨਫਰਾਸਟ੍ਰਕਚਰ ਵਧਾਉਣ ਦੀ ਲੋੜ ਹੈ, ਜਿਹੜਾ ਨਹੀਂ ਵਧਾਇਆ। ਇਸ ਲਈ ਸਮੱਸਿਆ ਜਿਹੜੀ ਆ ਉਹ ਗੰਭੀਰ ਆ। ਲਾਈਨਮੈਨ ਦੀ ਗਿਣਤੀ ਵਧਾਈ ਜਾਵੇ ਔਰ ਇਹ ਇਨਫਰਾਸਟ੍ਰਕਚਰ ਜਿਹੜਾ ਵਾ ਸੁਧਾਰ ਕਰਨ ਵਾਸਤੇ ਮੈਂ ਬੇਨਤੀ ਕਰਦਾ, ਨਹੀਂ ਤੇ ਲੋਕਾਂ ਨੂੰ ਸੜਕਾਂ ਤੇ ਆਉਣ ਲਈ ਮਜਬੂਰ ਹੋਣਾ ਪਏਗਾ। ਅੱਜ ਹਾਲਾਤ ਇਹ ਨੇ ਮੋਹਾਲੀ ਦੇ, ਇਹਦੇ ਨਾਲ ਕੀ ਪੰਜਾਬ ਦਾ ਵੱਖ ਜਿਹੜੇ ਪੇਂਡੂ ਇਲਾਕੇ ਉੱਥੇ ਕੀ ਹਾਲ ਹੋਵੇਗਾ, ਜੋ ਚੰਡੀਗੜ੍ਹ ਦੇ ਨਾਲ ਜੜ੍ਹਾਂ ਵਿੱਚ ਆ, ਜਿੱਥੇ ਸਾਰੀ ਅਫਸਰਸ਼ਾਹੀ ਆ, ਪੰਜਾਬ ਦੇ ਮੁੱਖ ਦਫ਼ਤਰ ਨੇ, ਉੱਥੇ ਜੇ 20 ਘੰਟੇ ਤੋਂ ਬਿਜਲੀ ਕਈ ਇਲਾਕਿਆਂ 'ਚ ਨਹੀਂ ਆਈ, ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ, ਲੋਕੀ ਕਿੱਥੇ ਜਾਣ? ਲੋਕ ਮਤਲਬ ਇੰਨਾ ਇਸ ਵੇਲੇ ਪਰੇਸ਼ਾਨ ਨੇ ਵੀ ਜਿਹਦਾ ਮਤਲਬ ਉਹਨਾਂ ਲੋਕਾਂ ਦਾ, ਖਾਸ ਕਰਕੇ ਘਰਾਂ ਦੀਆਂ ਜਿਹੜੀਆਂ ਸੁਆਣੀਆਂ, ਜਿਹਨਾਂ ਘਰਾਂ ਦੇ ਬਰਤਨ ਤੱਕ ਸਾਫ਼ ਕਰਨੇ ਆ, ਬਾਥਰੂਮਾਂ 'ਚ ਪਾਣੀ ਹੈ ਨਹੀਂ, ਉਹ ਲੋਕ ਬਹੁਤ ਪਰੇਸ਼ਾਨ ਨੇ। ਮੇਰੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ, ਨਹੀਂ ਤੇ ਸਰਕਾਰ ਦੇ ਖਿਲਾਫ ਅਸੀਂ ਸੜਕਾਂ ਤੇ ਉਤਰਾਂਗੇ, ਲੋਕਾਂ ਨੂੰ ਨਾਲ ਲਵਾਂਗੇ, ਫਿਰ ਜਿਹੜਾ ਵਾ ਸਰਕਾਰ ਨੂੰ ਪਰੇਸ਼ਾਨੀ ਜਿਹੜੀ ਆ ਹੋਵੇਗੀ। ਅੱਤ ਦੀ ਗਰਮੀ ਆ। ਮੇਰੀ ਬੇਨਤੀ ਜਿਹੜੀ ਆ, ਧੰਨਵਾਦ ਸਾਰਿਆਂ ਦਾ। ਮੈਂ ਇਹ ਇੱਕ ਵਾਰੀ ਫਿਰ ਤੁਹਾਡੇ ਰਾਹੀਂ ਸਰਕਾਰ ਨੂੰ ਚੇਤਾਵਨੀ ਦਿੰਦਾ।